ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਸੂਟ ਸ਼ੇਅਰ ਕਰ ਰਹੇ ਹਾਂ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨੇ ਆ ਜੀ, ਕਰ ਸਕਦੇ ਹੋ। ਸੂਟਾਂ ਦੀ ਟਾਈਮਿੰਗ ਜੀ ਤੁਹਾਡੇ ਸੂਟਸ ਦੇ ਅਕੋਰਡਿੰਗ ਹੋਊਗੀ ਕਿ ਤੁਸੀਂ ਕਿੰਨੇ ਸੂਟ ਆਰਡਰ ਕਰ ਰਹੇ ਹੋ, ਜਾਂ ਹੈਂਡ ਵਰਕ ਹੈ ਜਾਂ ਮਿਲ ਡਾਈਡ ਹੈ ਜਾਂ ਤੁਸੀਂ ਡਾਈ ਕਰਵਾਉਂਦੇ ਆ। ਸੋ ਉਹਦੇ ਆਪਾਂ ਟਾਈਮਿੰਗ ਆ ਤੁਹਾਨੂੰ ਅਲੱਗ ਦੱਸਾਂਗੇ ਕਿ ਤੁਸੀਂ ਕਿੰਨੇ ਸੂਟ ਦਾ ਆਰਡਰ ਕਰ ਰਹੇ ਹੋ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ ਜੀ। ਆਪਾਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਇੱਕ ਦੋ ਸੂਟ ਇਸੇ ਤਰ੍ਹਾਂ ਦਿਖਾ ਚੁੱਕੇ ਹਾਂ, ਪਰ ਇਹ ਬਹੁਤ ਹੀ ਡਿਫਰੈਂਟ ਕਲਰ ਤੇ ਹੋਇਆ ਹੋਇਆ ਔਰ ਇਹ ਪਿਓਰ ਟਿਸ਼ੂ ਸ਼ਰਟ ਦੇ ਉੱਪਰ ਆਪਣਾ ਬਣਿਆ ਹੋਇਆ ਹੈ ਜੀ ਡਿਜ਼ਾਈਨ। ਸੋ ਬਹੁਤ ਹੀ ਹੈਵੀ, ਇਹ ਦੇਖ ਸਕਦੇ ਹੋ ਤੁਸੀਂ, ਉੱਪਰ ਚੌਕਾਂ ਤੱਕ ਇਹਦਾ ਵਰਕ ਹੈ ਔਰ ਜਿਹੜਾ ਇਹਨੂੰ ਜਦੋਂ ਆਪਾਂ ਵੀਅਰ ਕਰਦੇ ਹਾਂ ਤਾਂ ਇੱਕ ਬਹੁਤ ਹੀ ਹੈਵੀ ਜਿਹੜਾ ਪਤਾ ਚੱਲਦਾ ਕਿ ਕਿੰਨਾ ਹੈਵੀ ਵਰਕ ਹੋਇਆ ਹੋਇਆ। ਸੋ ਇਹ ਬਹੁਤ ਹੀ ਪਿਆਰੀਆਂ ਬਾਜੂ ਔਰ ਇਹਦੀ ਜਿਹੜੀ ਮੇਨ ਗੱਲ ਹੈਗੀ ਹੈ ਜੀ, ਇਹਦੇ ਵਿੱਚ ਆਪਾਂ ਥੋੜਾ ਹਲਕਾ ਜਿਹਾ ਕਲਰ ਵੀ ਦਿੱਤਾ ਹੋਇਆ। ਸੋ ਇਹ ਜਿਹੜੀ ਮੇਨ ਗੱਲ ਹੈ ਕਿ ਇਹ ਬੈਕ ਤੋਂ ਵੀ ਓਨੇ ਹੀ ਹੈਵੀ ਚੌਕ ਹੈ ਇਹਦੇ। ਇਹ ਦੇਖੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਸੋਹਣਾ ਸ਼ੇਡ ਹੈ ਇਹਦਾ। ਤੁਸੀਂ ਬੇਸਿਕ ਸ਼ੇਡ ਹੈ ਜਿਹੜਾ ਇਸ ਤੋਂ ਦੇਖ ਸਕਦੇ ਹੋ ਕਿ ਗ੍ਰੀਨ ਕਲਰ, ਐਮਰਲਡ ਗ੍ਰੀਨ ਤੁਸੀਂ ਇਹਨੂੰ ਕਹਿ ਸਕਦੇ ਹੋ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਕਲਰ ਹੈ ਔਰ ਇਹਦੇ ਨਾਲ ਆਪਾਂ ਪਿਓਰ ਟਿਸ਼ੂ ਦਾ ਦੁਪੱਟਾ ਕੀਤਾ ਹੈ ਜੀ। ਇਸ ਤਰ੍ਹਾਂ ਲਾਈਨਸ ਹੈ, ਵਿੱਚ ਫਲਾਰ ਵੀ ਹੈ। ਸੋ ਪਿਓਰ ਦੇ ਵਿੱਚ ਕੀ ਹੈ, ਆਪਣੀ ਸ਼ਾਈਨ ਹੁੰਦੀ ਹੈ, ਸੋ ਉਹਦੇ ਨਾਲ ਜਿਹੜਾ ਕਲਰ ਥੋੜਾ ਘੱਟ ਗ੍ਰੇਸ ਦਿੰਦਾ ਹੈਗਾ। ਸੋ ਇਹਦੇ ਨਾਲ ਆਪਾਂ ਮਜ਼ੰਟਾ ਥੋੜਾ ਜਿਹਾ ਇਹਨੂੰ ਟੱਚਿੰਗ ਦਿੱਤੀ ਹੈਗੀ ਹੈ। ਸੋ ਇਹ ਬਹੁਤ ਹੀ ਬਿਊਟੀਫੁਲ ਜਿਹਾ ਸੂਟ ਹੈ। ਤੁਸੀਂ ਕਿਸੇ ਵੀ ਆਪਣੇ ਮੇਨ ਫੰਕਸ਼ਨ ਲਈ, ਆਪਣੀ ਵਰੀ ਲਈ, ਕਿਸੇ ਲਈ ਵੀ ਤੁਸੀਂ ਇਹ ਸੂਟ ਆ ਜਿਹੜਾ ਬਣਾ ਸਕਦੇ ਹੋ। ਨੈਕਸਟ ਸੂਟ ਹੈਗਾ ਜੀ ਸੀ ਗ੍ਰੀਨ ਕਲਰ ਦਾ, ਜਾਰਜਟ ਦਾ ਸੂਟ ਹੈ। ਸੋ ਇਹ ਵੀ ਸਿੰਗਲ ਥ੍ਰੈਡ ਦਾ ਸੂਟ ਹੈਗਾ। ਸੋ ਇਹ ਦੇਖ ਸਕਦੇ ਹੋ, ਨੀਚੇ ਆਪਾਂ ਗੋਲਡਨ ਬਾਰਡਰ ਦਿੱਤਾ ਹੋਇਆ, ਉੱਪਰ ਤੱਕ ਸੀ ਗ੍ਰੀਨ ਸੈਂਟਰ ਫਲਾਵਰ ਹੈਗਾ, ਉੱਪਰ ਤੱਕ ਇਹਦੇ ਬੂਟੀ ਦਿੱਤੀ ਹੋਈ ਹੈ। ਸੋ ਇਹਦੇ ਬਾਜੂ ਤੇ ਵੀ ਗੋਲਡਨ ਇਸ ਤਰ੍ਹਾਂ ਕੱਟ ਵਰਕ ਹੈ ਔਰ ਇਹਦੇ ਨਾਲ ਆਪਾਂ ਪਿਓਰ ਕੋਟਾ ਟਾਈ ਡਾਈ ਦੁਪੱਟਾ ਕੀਤਾ ਹੋਇਆ ਔਰ ਬਹੁਤ ਹੀ ਸੈਮੀ ਫਾਰਮਲ ਜਿਹਾ ਸੂਟ ਬਣਾਇਆ ਹੈਗਾ। ਨਾਲ ਆਪਾਂ ਬਹੁਤ ਹੀ ਪਿਆਰਾ ਚੰਪਾ ਦਿੱਤਾ ਹੋਇਆ ਜੀ। ਸੋ ਨੈਕਸਟ ਹੈਗੇ ਆ ਜੀ ਬਹੁਤ ਹੀ ਪਿਆਰਾ ਜਿਹਾ ਬਰਾਊਨ ਸ਼ੇਡ। ਸੋ ਇਹਦੇ ਨਾਲ ਆਪਾਂ ਦੁਪੱਟਾ ਸੂਟ ਵੀ ਪਿਛਲੀ ਵੀਡੀਓ 'ਚ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਦਿਖਾਇਆ ਹੋਇਆ, ਔਰ ਇਹ ਵਿਦਆਊਟ ਸਿੰਪਲ ਦੁਪੱਟੇ ਨਾਲ ਸੂਟ ਹੈਗਾ ਜੀ। ਸੋ ਜਿਵੇਂ ਵੀ ਤੁਸੀਂ ਚਾਹੁੰਦੇ ਹੋ, ਉਹ ਅਲੱਗ-ਅਲੱਗ ਹੋਊਗਾ ਜੀ। ਔਰ ਮੇਨ ਗੱਲ ਇਹ ਹੈਗੀ ਹੈ ਜੀ, ਤੁਸੀਂ ਸਾਰੇ ਜਿਵੇਂ ਕਹਿੰਦੇ ਹੈਗੇ ਹੋ ਕਿ ਅਸੀਂ ਜਿਹੜੇ ਬੁਟੀਕ ਸੂਟ ਦੇ ਤੁਸੀਂ ਪ੍ਰਾਈਸ ਕਿਉਂ ਨਹੀਂ ਦੱਸਦੇ ਜੀ। ਤੁਸੀਂ ਬਲੀਵ ਨਹੀਂ ਕਰਨਾ ਕਿ ਆਪਾਂ ਬਹੁਤ ਸਾਰੀਆਂ ਵੀਡੀਓ ਵਿਦ ਪ੍ਰਾਈਜ਼ਸ ਦੱਸੀਆਂ ਹੋਈਆਂ ਤੇ ਉਹਦੇ ਵਿੱਚ ਵੀ ਜੇ ਮੈਂ ਤੁਹਾਨੂੰ ਕਮੈਂਟਸ ਦਿਖਾਵਾਂ ਜੇ ਸਾਰੇ ਲੇਡੀਜ਼ ਦੇ, ਤਾਂ ਉਹਦੇ ਵਿੱਚ ਵੀ ਪ੍ਰਾਈਜ਼ ਪੁੱਛਿਆ ਹੋਇਆ ਹੁੰਦਾ, ਜਿਨ੍ਹਾਂ ਦਾ ਆਲਰੇਡੀ ਆਪਾਂ ਪ੍ਰਾਈਜ਼ ਦੱਸਿਆ ਹੋਇਆ ਹੁੰਦਾ। ਜੇ ਸਾਡੇ ਨਾਲ ਤੁਸੀਂ ਕਾਫੀ ਦੇਰ ਤੋਂ ਜੁੜੇ ਹੈਗੇ ਹੋ ਤਾਂ ਤੁਹਾਨੂੰ ਜਿਹੜਾ ਸਾਡੇ ਪ੍ਰਾਈਜ਼ਸ ਦਾ ਜਿਹੜਾ ਆਈਡੀਆ ਹੋ ਗਿਆ ਹੋਊਗਾ, ਕਿਉਂਕਿ ਸਾਰੇ ਕਹਿੰਦੇ ਆ ਕਿ ਜੀ ਇਹਨਾਂ ਨੇ ਅਲੱਗ-ਅਲੱਗ ਪ੍ਰਾਈਜ਼ਸ ਕਲਾਇੰਟ ਦੇਖ ਕੇ ਕਰਨਾ ਹੁੰਦਾ ਜੀ। ਉਹ ਜਿਹੜਾ ਇਸ ਤਰ੍ਹਾਂ ਦਾ ਕੋਈ ਵੀ ਬੁਟੀਕ ਵਾਲਾ ਨਹੀਂ ਕਰਦਾ ਜੀ। ਇੱਕ ਜਣ ਨੂੰ ਪ੍ਰਾਈਜ਼ ਅਲੱਗ ਦੱਸੂਗਾ ਜਾਂ ਦੂਸਰੇ ਨੂੰ ਅਲੱਗ ਦੱਸੂਗਾ, ਕਿਉਂਕਿ ਸਾਨੂੰ ਲੱਗਦਾ ਅਸੀਂ ਇੱਕ ਸੂਟ ਦਿਖਾਉਂਦੇ ਹਾਂ, ਉਹਦਾ ਰੇਟ ਫਿਕਸ ਕਰਦੇ ਹਾਂ, ਉਹੀ ਅਸੀਂ ਸਾਰਿਆਂ ਨੂੰ ਦੱਸਣਾ ਹੁੰਦਾ। ਕਿਉਂਕਿ ਤੁਹਾਡੇ ਘਰੇ ਪੰਜ ਪੰਜ ਛੇ ਛੇ ਫੋਨ ਹੈਗੇ ਆ, ਅਗਰ ਤੁਸੀਂ ਇੱਕ ਤੋਂ ਪੁੱਛੋਗੇ, ਅਗਰ ਤੁਸੀਂ ਦੂਸਰੇ ਤੋਂ ਜਾ ਕੇ ਵੀ ਪੁੱਛ ਸਕਦੇ ਹੋ, ਤੁਸੀਂ ਤੀਸਰੇ ਫੋਨ ਤੋਂ ਵੀ ਟਰਾਈ ਕਰ ਸਕਦੇ ਹੋ। ਤੇ ਇਸ ਤਰ੍ਹਾਂ ਜਿਹੜਾ ਕੰਮ ਹੈਗਾ ਬਿਲਕੁਲ ਫਲੋਪ ਹੈ ਕਿ ਜਿਹੜਾ ਆਪਾਂ ਇਹ ਕਹਿੰਦੇ ਆ ਕਿ ਤੁਸੀਂ ਜਿਹੜਾ ਪ੍ਰਾਈਜ਼ਸ ਆ ਚੇਂਜ ਕਰ ਦਿੰਦੇ ਹੋ। ਸੋ ਇਹ ਪੀਟਾ ਵਰਕ ਦਾ ਹੈ ਜੀ, ਮਸ਼ੀਨ ਵਰਕ ਐਮਬਰਾਇਡਰੀ ਹੈ ਵਿੱਚ, ਔਰ ਇਹਦੇ ਵਿੱਚ ਆਪਾਂ ਮੁਕੈਸ਼ ਵੀ ਦਿੱਤੀ ਹੋਈ ਹੈ। ਇਹਦੇ ਨਾਲ ਆਪਾਂ ਮੈਂਗੋ, ਜਿਵੇਂ ਇਹਦੇ ਸਿਮਿਲਰ ਜਿਹਾ ਆਪਾਂ ਮੈਂਗੋ ਸੂਟ ਤੁਹਾਨੂੰ ਦਿਖਾਇਆ ਸੀ, ਉਹਦੇ ਦੁਪੱਟੇ ਤੇ ਵੀ ਫੋਰ ਸਾਈਡ ਬਾਰਡਰ ਔਰ ਵਿਦ ਮੁਕੈਸ਼ ਦਾ ਵਰਕ ਸੀ। ਉਹਦੀ ਪ੍ਰਾਈਸ ਅਲੱਗ ਹੈ ਜੀ, ਇਹਦੀ ਪ੍ਰਾਈਸ ਅਲੱਗ ਹੈ। ਸੋ ਬਾਜੂ ਤੇ ਹੈ ਜੀ, ਇਹ ਬਹੁਤ ਹੀ ਸੋਹਣਾ ਸੂਟ ਹੈ ਜੀ। ਅਗਰ ਤੁਸੀਂ ਆਪਣੀ ਮੰਮੀ ਲਈ simple sober party wear suit ਬਣਾਉਣਾ ਤਾਂ ਉਹਦੇ ਲਈ ਵੀ ਇਹ ਬਹੁਤ ਹੀ ਡਿਫਰੈਂਟ ਜਿਹਾ ਸੂਟ ਹੈ। ਔਰ ਇਹਦੇ ਵਿੱਚ ਆਪਾਂ ਇਹਦੇ ਨਾਲ ਔਰਗੈਂਜ਼ਾ ਦੁਪੱਟਾ ਕਰਕੇ, ਟਾਈ ਡਾਈ ਕਰਕੇ ਉਹਨੂੰ ਬਹੁਤ ਹੀ ਬਰੀਕ ਜਿਹੀਆਂ ਲੇਸਿਸ ਦਿੱਤੀਆਂ ਹੋਈਆਂ। ਸੋ ਰਹੀ ਪ੍ਰਾਈਸ ਦੀ ਗੱਲ ਜੀ, ਸੋ ਸਾਨੂੰ ਇਹ ਹੁੰਦਾ ਹੈ ਕਿ ਸਾਡੇ ਤੋਂ ਕਈ ਵਾਰ ਕੀ ਮਿਸਪਲੇਸ ਨਾ ਹੋ ਜਾਏ ਕਿ ਇਹਦਾ ਪ੍ਰਾਈਸ ਦੱਸਿਆ ਸੀ ਤੁਸੀਂ ਉਹ, ਫਿਰ ਸਾਨੂੰ ਜਿਹੜੇ ਅਸੀਂ ਪ੍ਰਾਈਜ਼ਸ ਵੀਡੀਓ ਦੇ ਵਿੱਚ ਦੱਸੇ ਹੁੰਦੇ ਆ ਨਾ, ਕਈ ਵਾਰੀ ਉਹ ਵੀ ਸਾਨੂੰ ਦੁਬਾਰਾ ਸੁਣਨੇ ਪੈਂਦੇ ਆ ਕਿ ਅਸੀਂ ਉੱਥੇ ਕੀ ਬੋਲਿਆ ਹੈਗਾ। ਕਈ ਵਾਰ ਕੋਈ ਇਸ ਤਰ੍ਹਾਂ ਹੋ ਜਾਂਦਾ ਤਾਂ ਮਿਸਅੰਡਰਸਟੈਂਡਿੰਗ ਨਾ ਹੋ ਜਾਏ। ਸੋ ਤੁਸੀਂ ਪ੍ਰਾਈਸ ਪੁੱਛੋਗੇ, ਤੁਸੀਂ ਇੱਕ ਇੱਕ ਘਰ ਦੇ ਵਿੱਚ ਚਾਰ ਫੋਨ ਆ ਤਾਂ ਤੁਸੀਂ ਚਾਰਾਂ ਤੋਂ ਕਮੈਂਟ ਕਰੋ, ਤੁਹਾਨੂੰ ਸੇਮ ਪ੍ਰਾਈਸ ਮਿਲੂਗਾ। ਇਸ ਤਰ੍ਹਾਂ ਕੋਈ ਬਿਜ਼ਨਸ ਨਹੀਂ ਚੱਲਦਾ ਜੀ। ਜਿਸ ਤਰ੍ਹਾਂ ਸਾਰੇ ਕਈ ਵਾਰੀ ਕਮੈਂਟ ਵੀ ਕਰਦੇ ਆ ਕਿ ਇਹਨਾਂ ਨੇ ਪ੍ਰਾਈਜ਼ਸ ਅਲੱਗ-ਅਲੱਗ ਦੱਸਣੀ ਹੈ ਵੀਡੀਓ 'ਚ ਤਾਂ ਨਹੀਂ ਦੱਸਦੇ। ਕਈ ਅਸੀਂ ਬਹੁਤ ਵੀਡੀਓਜ਼ ਦੇ ਵਿੱਚ ਪ੍ਰਾਈਜ਼ਸ ਮੈਂਸ਼ਨ ਕੀਤੇ ਹੋਏ ਆ, ਸੋ ਉਹਨਾਂ ਦੇ ਵਿੱਚ ਵੀ ਸਾਨੂੰ ਸੇਮ ਕੁਐਸਚਨ ਹੀ ਆਉਂਦੇ ਆ ਜੀ, ਅਸੀਂ ਇਕੱਲਾ ਸੂਟ ਲਾਉਣਾ ਫਿਰ ਕੀ ਪ੍ਰਾਈਜ਼ ਹੈ ਜੀ, ਨਹੀਂ ਅਸੀਂ ਓਨਲੀ ਜਿਵੇਂ ਸਟਿਚਿੰਗ ਨਹੀਂ ਕਰਾਉਣੀ ਤਾਂ ਕੀ ਪ੍ਰਾਈਜ਼ ਹੈਗੇ ਆ। ਤੇ ਜਿਨ੍ਹਾਂ ਨੂੰ ਅਸੀਂ ਆਲਰੇਡੀ ਪਿਛਲੇ ਸਾਲ ਦੇ ਜਾਂ ਸਾਰਿਆਂ ਨੂੰ ਪ੍ਰਾਈਜ਼ਸ ਦੱਸੇ ਵੀ ਹੁੰਦੇ ਆ, ਫਿਰ ਵੀ ਉਹ ਜਿਹੜੇ ਪ੍ਰਾਈਜ਼ਸ ਉਹ ਸੇਮ ਸੂਟ ਦੇ ਪ੍ਰਾਈਜ਼ ਪੁੱਛ ਰਹੇ ਹੁੰਦੇ ਆ। ਸੋ ਇਸ ਤਰ੍ਹਾਂ ਸਾਰਿਆਂ ਨੂੰ ਸਮਝਾਉਣਾ ਬਹੁਤ ਔਖਾ ਹੈ ਜੀ, ਇੰਨਾ ਟਾਈਮ ਨਹੀਂ ਹੁੰਦਾ। ਸੋ ਅਸੀਂ ਵੀਡੀਓ ਬਣਾਉਣੇ ਆ ਕਿਉਂਕਿ ਪ੍ਰਾਈਜ਼ ਹੈ ਪਿਓਰ ਤੇ ਸੈਮੀ ਤੇ ਜਿਵੇਂ ਕਿਸੇ ਨੇ ਬਣਾਉਣਾ ਤੁਸੀਂ ਪੁੱਛੋ, ਅਸੀਂ ਤੁਹਾਨੂੰ ਦੱਸਾਂਗੇ। ਸੋ ਜੀ ਇਹ ਸੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ। ਔਰ ਸੀਜ਼ਨ ਸਟਾਰਟ ਹੋ ਚੁੱਕਿਆ ਜੀ, ਸੂਟਾਂ ਦੇ ਅਕੋਰਡਿੰਗ ਅਸੀਂ ਤੁਹਾਨੂੰ ਟਾਈਮ ਦੇਵਾਂਗੇ। ਸੋ ਉਮੀਦ ਕਰਦੀ ਹਾਂ ਤੁਹਾਨੂੰ ਸੂਟ ਜ਼ਰੂਰ ਪਸੰਦ ਆਉਣਗੇ ਔਰ ਅੱਗੇ ਤੁਸੀਂ ਜਿਹੜਾ ਬਹੁਤ ਸਾਰਾ ਪਿਆਰ ਦੇ ਰਹੇ ਹੋ ਉਹਦੇ ਲਈ ਬਹੁਤ ਬਹੁਤ thank you ਜੀ, thank you so much.